ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਆਪਾਂ ਪਹੁੰਚੇ ਹਾਂ ਰੋਪੜ ਹੈੱਡ ਵਰਕਸ ਤੇ, ਜਿੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਰੋਪੜ ਹੈੱਡ ਵਰਕਸ ਤੇ ਤੁਹਾਨੂੰ ਪਾਣੀ ਕਨੀ ਨਜ਼ਰ ਮਰਵਾਉਂਦੇ ਹਾਂ। ਦੇਖੋ, ਪਾਣੀ ਦਾ ਵਹਾਅ ਦੇਖੋ, ਸਤਲੁਜ ਦਰਿਆ, ਇੰਨਾ ਜ਼ਿਆਦਾ ਤੇਜ਼ ਪਾਣੀ ਆਇਆ ਹੋਇਆ ਹੈ। ਧਿਆਨ ਨਾਲ ਦੇਖੋ। ਬਹੁਤ ਲੋਕਾਂ ਦੇ ਘਰ ਉੱਜੜ ਗਏ ਨੇ ਇਸ ਪਾਣੀ ਨਾਲ। ਇਹ ਰੋਪੜ ਵੱਲ ਆਇਆ ਹੋਇਆ ਹੈ। ਇੱਥੇ ਦੇ ਪਿੰਡਾਂ ਨੂੰ ਫਿਲਹਾਲ ਦੀ ਘੜੀ ਕੋਈ ਨੁਕਸਾਨ ਨਹੀਂ ਹੈ ਪਰਮਾਤਮਾ ਦੀ ਕਿਰਪਾ ਨਾਲ। ਫਿਰ ਵੀ ਹਰ ਟਾਈਮ ਡਰ ਬਣਿਆ ਹੋਇਆ ਹੈ, ਕਿਸੇ ਵੀ ਟਾਈਮ ਪਾਣੀ ਇੱਧਰ ਉੱਧਰ ਹੋ ਸਕਦਾ ਹੈ। ਦੇਖੋ ਕਿੰਨਾ ਪਾਣੀ ਆਇਆ ਹੋਇਆ। ਕਾਫੀ ਦਿਨਾਂ ਤੋਂ ਇੱਦਾਂ ਹੀ ਚੱਲ ਰਿਹਾ ਇਹ। ਆਪਾਂ ਰੋਪੜ ਹੈੱਡ ਤੇ ਖੜ੍ਹੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਵਾਟਰ ਲਿਲੀ ਹੈ। ਠੀਕ ਹੈ ਜੀ। ਗੇਟ ਸਾਰੇ ਛੱਡੇ ਹੋਏ ਨੇ, ਉੱਪਰ ਖੋਲ੍ਹੇ ਹੋਏ ਨੇ। ਤੇ ਹੁਣ ਆਪਾਂ ਲੈ ਚੱਲਦੇ ਤੁਹਾਨੂੰ ਇੱਧਰ ਬੁੰਗਾ ਸਾਹਿਬ ਕਨੀ। ਬੁੰਗਾ ਸਾਹਿਬ ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਸਾਹਮਣੇ ਤੁਸੀਂ ਮੋਟਰ ਦੇਖ ਸਕਦੇ ਹੋ, ਮੋਟਰ ਵੀ ਪਾਣੀ ਵਿੱਚ ਪੂਰੀ। ਤੇ ਇੱਧਰ ਤੁਹਾਨੂੰ ਅਨੰਦਪੁਰ ਸਾਹਿਬ ਕਨੀ ਲੈ ਚੱਲਦੇ ਹਾਂ। ਅਨੰਦਪੁਰ ਸਾਹਿਬ ਦੀ ਸੜਕ ਹੈ। ਦੂਜੇ ਪਾਸੇ ਦੇਖੋ, ਦੂਜੀ ਸੜਕ ਪੂਰੀ ਪਾਣੀ ਨਾਲ ਭਰੀ ਹੋਈ ਹੈ ਤੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਦੇਖੋ, ਤੇ ਇੱਕੋ ਸੜਕ ਤੇ ਆਉਣ ਜਾਣ ਦਾ ਰਸਤਾ ਚੱਲ ਰਿਹਾ ਹੈ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਤੁਹਾਨੂੰ ਦੇਖਣ ਨੂੰ ਨਜ਼ਰ ਆ ਰਿਹਾ ਹੋਏਗਾ। ਦੂਜੀ ਸੜਕ ਤੇ ਤਾਂ ਬਹੁਤ ਫੁੱਟ ਫੁੱਟ, 2-2 ਫੁੱਟ ਪਾਣੀ ਆਇਆ ਹੋਇਆ ਹੈ। ਸਾਰੇ ਜਣੇ ਧਿਆਨ ਨਾਲ ਟਰੈਵਲ ਕਰੋ। ਸਾਰਿਆਂ ਦਾ ਧੰਨਵਾਦ। ਆਓ ਆਪਾਂ ਸਾਰੇ ਜਣੇ ਅਰਦਾਸ ਕਰੀਏ ਕਿ ਜੋ ਕੁਦਰਤ ਦਾ ਕਹਿਰ ਚੱਲ ਰਿਹਾ ਏ, ਇਹ ਸਭ ਕੁਝ ਠੀਕ ਹੋ ਜਾਵੇ। ਸਾਰਿਆਂ ਦਾ ਧੰਨਵਾਦ।